ਸੋ ਇਸ ਕਰਕੇ ਤਿਆਰੀ ਕਰ ਲਓ। ਮੇਰੇ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਅੱਜ ਹਜ਼ਾਰ ਦੋ ਹਜ਼ਾਰ ਬੰਦਾ ਆਉਣਾ ਚਾਹੀਦਾ। ਠੀਕ ਹੈ ਜੀ। ਆ ਮੈਂ ਇਸ ਵੇਲੇ ਉੱਪਰ ਬਿਆਸ ਦੇ ਨੇੜੇ ਖੜਾ, ਤਾਂ ਸਾਰਿਆਂ ਨੂੰ ਸਾਡੀ ਬੇਨਤੀ ਆ ਵੀ ਇਹ ਕਾਫਲਾ ਸ਼ੁਰੂ ਹੋਣ ਲੱਗਾ ਵਾ। ਤੋ ਕਾਫਲਾ ਸ਼ੁਰੂ ਜਾ ਜਾ ਆ ਬਕਲਾ ਕਾਫਲਾ ਜਾਣ ਲੱਗਾ ਵਾ।
ਆ ਵੀਰ ਨੂੰ ਬੇਨਤੀ ਆ, ਬੇਨਤੀ ਆ, ਬੇਨਤੀ ਆ, ਆਪਣੇ ਖੱਬਿਆਂ ਵਾਲੇ ਪਿਛਲੇ ਬੰਨੇ ਲੈ ਕੇ ਜਾਓ ਇਹਨੂੰ, ਪਿਛਲੇ ਬੰਨੇ ਲੈ ਜਾਓ, ਘੁਮਾ ਕੇ ਇੱਧਰ ਨਹੀਂ ਲਾਓ।
ਤੇ ਬੇਨਤੀ ਮੈਂ ਤੁਹਾਨੂੰ ਦੱਸਦਾ ਵੀ ਇਹ ਕੀ ਕੁਝ ਹੈਗਾ ਇੱਥੇ, ਵੱਧ ਤੋਂ ਵੱਧ ਸ਼ੇਅਰ ਕਰਿਓ।
ਮੋੜਿਓ, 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 ਘੁਮਾ ਲਿਆਓ ਇਹਨੂੰ, ਬੈਕ ਲੈ ਆਓ ਉੱਥੋਂ ਹੀ, ਬੈਕ ਲੈ ਆਓ, ਬੈਕ ਲੈ ਆਓ।
ਹੁਣੇ ਹੁਣੇ
ਮੈਂ ਕਿਹਾ ਬੇਨਤੀ ਮੈਨੂੰ, ਬੈਕ ਲਿਆ ਕੇ ਉੱਧਰ ਪਿਛਲੇ ਬੰਨੇ ਲੈ ਜਾਓ ਲਾਈਨ ਦੇ ਵਿੱਚ,
ਆਹ ਦੇਖੋ, ਇੱਧਰ ਬਿਆਸ ਦਰਿਆ ਵਾ, ਆਹ ਬਿਆਸ ਦੀ ਟਰਾਲੀ ਜਾਣ ਡਈ ਆ, ਆਹ ਬਿਆਸ ਆ।
ਪਿੱਛੇ ਲੈ ਜਾਓ। ਇਹ ਟ੍ਰੈਫਿਕ ਰੋਕ ਲਓ, ਟ੍ਰੈਫਿਕ ਰੋਕ ਕੇ ਇੱਧਰਲੇ ਬੰਨੇ ਮੁੜਵਾ ਲਓ ਟਰੈਕਟਰ।
ਇੱਧਰ ਭਾਈ ਅੰਮ੍ਰਿਤਸਰ ਆ, ਇੱਧਰ ਅੰਮ੍ਰਿਤਸਰ ਆ, ਅੰਮ੍ਰਿਤਸਰ ਜਿੱਥੋਂ ਆ ਇੱਧਰ ਕਾਫਲਾ।
ਹਾਂਜੀ,
ਜੇ ਤੁਹਾਨੂੰ ਮੈਂ ਮਾੜਾ ਜਿਹਾ ਚਾਹੀਦਾ ਸਕਦਾ ਵੀ ਕੈਮਰਾ ਵੱਡਾ, ਦੇਖਿਓ ਆਹ ਟਰੈਕਟਰ ਟਰਾਲੀਆਂ, ਆਹ ਦੇਖਿਓ ਤੁਹਾਨੂੰ ਕਿਲੋਮੀਟਰਾਂ ਤੱਕ ਟਰੈਕਟਰ ਟਰਾਲੀਆਂ, ਆਹ ਦੇਖਿਓ ਤੁਹਾਨੂੰ ਦਿਖਦੀਆਂ ਹੋਣਗੀਆਂ।
ਰਾਮਵਾਲੀ ਸਾਹਿਬ, ਪਰਲੇ ਬੰਨੇ ਟ੍ਰੈਫਿਕ ਦਾ ਧਿਆਨ ਰੱਖੋ ਤੁਸੀਂ, ਮੋੜਵਾ ਨੂੰ ਘੁਮਾ ਲਓ ਵੀਰ ਮੇਰੇ, ਸ਼ਾਬਾਸ਼। ਜਾਣ ਤੋਂ ਜਾਣ ਦੋ ਸਿੱਧੀ,
ਆਹ ਦੇਖੋ ਕਿਲੋ ਕਿਲੋਮੀਟਰਾਂ ਤੱਕ ਜਿੱਥੋਂ ਤੱਕ ਸਾਡਾ ਕੈਮਰਾ ਜਾਂਦਾ ਇੱਥੋਂ ਤੱਕ ਟਰੈਕਟਰ ਟਰਾਲੀਆਂ।
ਇੱਧਰੋਂ ਘੁਮਾ ਕੇ ਲੈ ਜਾਓ ਵੀਰ ਮੇਰੇ। ਹਾਂ,
ਦੂਜੀ ਲਾਈਨ ਜੇ ਮੈਨੂੰ ਨਜ਼ਰ ਆ ਜੇ ਇਹ ਤੋਂ ਕਹਾਂ ਫਿਰ ਇੱਥੇ ਇੱਥੇ ਦੂਜੀ ਲਾਈਨ, ਆਹ ਦੇਖ ਰਹੇ ਹੋਗੇ ਤੁਸੀਂ, ਆਹ ਦੂਸਰੀ ਲਾਈਨ, ਆਹ ਟਰੈਕਟਰ ਟਰਾਲੀਆਂ।
ਇੱਥੋਂ ਪਤਾ ਲੱਗੂਗਾ ਮੀਡੀਆ ਵਿੱਚ ਜਾ ਕੇ ਵੀ ਆ ਗੋਭੀ ਆ ਰਹੀ ਆ ਸ਼ੰਭੂ ਦੀ, ਆ ਗੋਭੀ ਦੀ ਟਰਾਲੀ ਭਰ ਕੇ ਆਈ ਆ ਸ਼ੰਭੂ ਦੀ।
ਠੀਕ ਹੈ ਜੀ। ਆਹ ਗੋਭੀ ਵਾਲੀ ਟਰਾਲੀ ਪਈ ਪਛਾਣ ਮੋੜੀ ਆ ਵੀ ਕਾਫਲਾ ਤੋਂ ਇੱਥੋਂ ਚੜਨ ਲੱਗਾ। ਭਰਾਓ, ਤੁਹਾਡੇ ਕਿਸਾਨਾਂ ਨੇ ਲੱਖਾਂ ਦਾ ਤੇਲ ਫੂਕ ਕੇ ਚੜਨਾ, ਵੇਖਣੋਂ ਨਾ ਹਟਿਓ, ਇਹਨੂੰ ਵੇਖਣੋਂ ਨਾ ਹਟਿਓ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੰਜ ਹਜ਼ਾਰ ਦਸ ਹਜ਼ਾਰ ਬੰਦਾ ਇਹਨੂੰ ਅੱਜ ਵੇਖੇ ਔਰ ਵੱਧ ਤੋਂ ਵੱਧ ਚੱਲੇ ਬਈ। ਸਾਡੀ ਬੇਨਤੀ ਆ ਇੱਥੇ ਮਸਾਣੀਆਂ ਸਾਹਿਬ ਅਸੀਂ ਚੇਚੇ ਸੱਦੇ ਆ ਬਈ, ਗੁਰਦਾਸਪੁਰ ਦੇ ਵੱਡੇ ਲੀਡਰ ਨੇ ਸਾਡੇ ਸੂਬੇ ਦੇ, ਹਰੜ ਸਾਹਿਬ ਆ, ਇੱਧਰ ਡਾਕਟਰ ਸਾਹਿਬ ਚਾੜੇ ਆ, ਹੋਰ ਲੀਡਰ ਵੀ ਸਾਡੇ ਕੋਲ ਆਓ, ਆਪਣੇ ਕਲੇਰਬਾਲਾ ਸਾਹਿਬ ਆਹ ਖਲੋਤਾ ਪ੍ਰਧਾਨ ਤੇ ਹੋਰ ਲੀਡਰ ਵੀ, ਲੋਪੋਕੇ ਸਾਹਿਬ ਆ, ਸਾਰੇ ਲੀਡਰ ਚੱਲੇ। ਹੁਣ ਕਾਫਲਾ ਸ਼ੁਰੂ ਹੋਣਾ। ਸਾਡੀ ਬੇਨਤੀ ਆ ਵੱਧ ਤੋਂ ਵੱਧ ਦਸ ਬੰਦੇ ਹਾਲੇ ਦੇਖ ਰਹੇ ਆ, ਵੱਧ ਤੋਂ ਵੱਧ ਪੰਜਾਹ, ਸੌ, ਦੋ ਸੌ, ਪੰਜ ਸੌ, ਹਜ਼ਾਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲੀਅਨ ਚੱਲਣਾ ਚਾਹੀਦਾ ਹੈ ਕਿਸਾਨਾਂ ਦਾ ਅੱਜ ਦਾ ਜਿਹੜਾ ਕਾਫਲਾ ਰਵਾਨਾ ਹੋ ਰਿਹਾ, ਤਾਂ ਜੋ ਪੂਰੀ ਦੁਨੀਆ ਨੂੰ ਵਿਖਾ ਸਕੀਏ ਵੀ ਕਿਵੇਂ ਮੋਦੀ ਸਰਕਾਰ ਦੇ ਖਿਲਾਫ ਜਿਹੜਾ ਵਾ ਅੰਦੋਲਨ ਆਪਾਂ ਸ਼ੁਰੂ ਕੀਤਾ ਹੈਗਾ ਵਾ। ਠੀਕ ਆ ਕਲੇਰਬਾਲਾ ਜੀ, ਕਿੰਨਾ ਟਾਈਮ ਹੋ ਗਿਆ? ਸਾ ਚਾਲੀ ਪੰਜ ਮਿੰਟ ਰਹਿ ਗਏ। ਪੰਜਾਂ ਮਿੰਟਾਂ 'ਚ ਇਹ ਕਾਫਲਾ ਜਿਹੜਾ ਵਾ ਆਪਣੀ ਰਵਾਨਗੀ ਪਾ ਦੇਣੀ ਆ। ਠੀਕ ਆ ਜੀ। ਇਸ ਕਰਕੇ ਤੁਹਾਨੂੰ ਕੱਲਾ ਦਿਖਾਵਾਂਗੇ ਮੇਰੇ ਵੀਰ, ਸਾਰਾ ਕਾਫਲਾ ਨਹੀਂ ਵਿਖਾ ਲਿਆ ਜਾਣਾ ਸਾਥੋਂ। ਠੀਕ ਆ ਜੀ, ਸਾਰਾ ਕਾਫਲਾ ਨਹੀਂ ਵਿਖਾ ਲਿਆ ਜਾਣਾ, ਇਹ ਥੋੜਾ ਕਾਫਲਾ ਅਸੀਂ ਵਿਖਾ ਸਕਾਂਗੇ। ਮੇਰੇ ਮਗਰ ਟਰੈਕਟਰ ਟਰਾਲੀਆਂ ਦੇਖ ਸਕਦੇ ਹੋ, ਬਿਆਸ ਤੇ ਖੜਾ ਵਾਂ। ਜਿੰਨਾ ਸਾਥੋਂ ਵਿਖਾ ਲਿਆ ਗਿਆ ਅਸੀਂ ਓਨਾ ਵਿਖਾ ਲਾਂਗੇ।
ਹਾਂਜੀ ਭਾਈ, ਇੱਕ ਵਾਰੀ ਫਿਰ ਤੋਂ ਗੇੜਾ ਮਾਰ ਲਈਏ ਆਪਣਾ ਲੋਪੋਕੇ ਸਾਹਿਬ, ਧਿਆਨ ਮਾਰ ਲਈਏ ਮਾੜਾ ਜਿਹਾ, ਕੋਈ ਬੰਦਾ ਕੋਈ ਖੜਾ ਨਾ ਹੋਵੇ।
ਹਾਂ ਹਾਂ, ਠੀਕ ਆ। ਹਾਂ, ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦੋਵੇਂ ਪਾਸੇ ਵਿਖਾ ਲਿਆ ਕਰਾਂ।
ਹਾਂ, ਉਹ ਉਹ ਵੀਰ ਮੇਰੇ ਕਿੱਥੋਂ ਵਾਲੇ ਆ ਭਲਾ? ਉਥੋਂ ਆਪਣੇ ਸੂਬਾ ਸਿੰਘ ਜੀ,
ਹਾਂ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਸੂਬਾ ਸਿੰਘ ਜੀ ਵਾਲੀ ਥੋੜੀ ਬਾਹਰ ਖੜੇ ਆ।
ਅੱਜ ਹਜ਼ਾਰ ਦੋ ਹਜ਼ਾਰ ਜਿਹੜਾ ਚੈਨਲ ਨਹੀਂ ਆਇਆ ਸਾਨੂੰ ਵਿਖਾਉਣ, ਉਹ ਵੀ ਭਰਾਓ ਬਾਹਰ ਆ ਜੇ।
ਅੱਛਾ, ਉਹ ਬਾਹਰੋਂ ਐਂਬੂਲੈਂਸ ਦੇ ਵਿੱਚ
ਠੀਕ ਹੈ, ਇੰਨਾ ਸ਼ੇਅਰ ਕਰ ਦਿਓ, ਅੱਜ ਵਿਖਾ ਦਿਓ ਦੁਨੀਆ ਨੂੰ ਵੀ ਫੇਰ ਚੱਲੇ ਆ, ਨਾ ਅੱਕੇ ਆ ਨਾ ਥੱਕੇ।
ਚਾਹ ਦੀ ਸੇਵਾ ਲੈ ਕੇ ਆਏ, ਚਾਹ ਦੀ ਸੇਵਾ ਚੌਂਕ ਬਾਬਾ ਬਕਾਲਾ ਵਾਲੇ ਸੂਬਾ ਸਿੰਘ ਜੀ ਵਜ਼ੀਰ ਭੁੱਲਰ।
ਜਿਹੜਾ ਆਂਦਾ ਮੋਦੀ ਮੰਨਦਾ ਨਹੀਂ, ਮਨਾ ਕੇ ਛੱਡਾਂਗੇ, ਮੰਨੂ ਕਿਉਂ ਨਾ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੰਧੇਰ ਪੰਧੇਰ ਪੇਜ ਤੇ ਚੱਕ ਦਿਓ ਫੱਟੇ ਬਾਈ, ਸੁੱਕ ਦਿਓ। ਇਸ ਕਰਕੇ ਮੇਰੇ ਵੀਰ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਪੂਰੇ ਦੇਸ਼ ਦੀ ਆ, ਜਿਹੜੇ ਅੱਗੇ ਹੋ ਕੇ ਸਾਡੇ ਕਿਸਾਨ ਲੜ ਰਹੇ ਆ। ਮਜ਼ਦੂਰਾਂ ਤੇ ਵੱਡਾ ਹਮਲਾ ਵਾ, ਉਹਦੀ ਲੜਾਈ ਲੜ ਰਹੇ ਆ। ਦੁਕਾਨਦਾਰਾਂ ਤੇ ਵੱਡਾ ਹਮਲਾ, ਵੱਡੇ ਮੌਲਾਂ ਨੇ ਸਭ ਕੁਝ ਸਾਡਾ ਖਾ ਕੇ ਲੈ ਜਾਣਾ ਵਾ, ਉਹਦੀ ਲੜਾਈ ਲੜ ਰਹੇ ਆ। ਠੀਕ ਹੈ ਜੀ, ਖੇਤੀ ਸੈਕਟਰ ਨੂੰ ਬਚਾਉਣ ਦਾ ਸਵਾਲ ਆ, ਮੁਲਾਜ਼ਮਾਂ ਦੀ ਲੜਾਈ ਲੜ ਰਹੇ ਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਥੋੜੇ ਟਾਈਮ ਬਾਅਦ ਆਪਾਂ ਸ਼ੁਰੂ ਆ। ਚੈਨਲ ਵਾਲੇ ਆਏ ਵੀ ਆਏ ਆ, ਉਹ ਕਹਿੰਦੇ ਸਾਨੂੰ ਵੀ ਵਿਖਾ ਦਿਓ। ਆਪ ਹੀ ਮੀਡੀਆ ਦਾ ਧੰਨਵਾਦ। ਆਹ ਜੀ, ਆਹ ਵੇਖੋ ਬਈ, ਆਹ ਭਾਈ, ਹਾਂ, ਮੀਡੀਆ ਦੀ ਲੜਾਈ ਵੀ ਲੜਦੇ ਅਸੀਂ ਬਾਈ।
ਇਹਨਾਂ ਦੀ ਆਜ਼ਾਦੀ ਤੇ ਹਮਲਾ ਕਰਨਗੇ ਮੋਦੀ ਸਰਕਾਰ।
ਠੀਕ ਆ ਜੀ, ਆਹ ਦੋ ਸਿੰਘ ਬਈ ਉੱਪਰ ਚੜੇ ਆ ਬਈ, ਧੰਨਵਾਦ ਇਹਨਾਂ ਦਾ ਵੀ। ਜਿਹੜੇ ਮੀਡੀਆ ਵਾਲੇ ਅੱਜ ਆਏ, ਇਹਨਾਂ ਦਾ ਵੀ ਧੰਨਵਾਦ ਭਰਾਓ। ਇਸ ਕਰਕੇ ਭਰਾਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚਲੋ ਜੀ, ਚੱਲੀਏ ਜੀ। ਨਹੀਂ ਨਹੀਂ, ਠੀਕ ਆ, ਠੀਕ ਆ, ਇੱਥੇ ਉਹ ਗੱਡੀ ਕੋਈ ਸਭ ਠੀਕ ਆ।
ਰਹਿੰਦੇ
ਚਲੋ ਵੀ ਚੱਲ ਬਈ, ਆ ਚੱਲਿਆ ਜੇ ਬਈ, ਆ ਚੱਲਿਆ ਜੇ।
ਕਾਲੀ ਹੋਇਆ ਜੀ, ਹਲੇ ਪਠਾਨਕੋਟ ਫੇਰ ਕੰਫਿਊਜ਼ਨ ਪੈਦਾ ਹੋਊਗੀ ਤੁਹਾਡੀ।
ਕੋਈ ਨੀ, ਕੋਈ ਨੀ। ਚੱਲਿਆ ਜੇ ਬਈ, ਆ ਚੱਲੇ। ਹੌਲੀ ਹੌਲੀ ਬਈ, ਹੌਲੀ ਹੌਲੀ, ਬੋਲ ਬੋਲ, ਹੌਲੀ ਬੋਲ, ਬੋਲਣਾ ਬਿਲਕੁਲ ਸਲੋ ਸਲੋ।
ਹਾਂਜੀ, ਚਲੋ ਜੀ, ਇੱਥੋਂ ਜਿਹੜਾ ਨਿਕਲਣਾ ਵਾ ਕਾਫਲਾ, ਕਹਿ ਲਈਏ ਵੀ ਪਹਿਲੇ ਗੇਅਰ 'ਚ ਹੀ ਨਿਕਲੇ।
ਹਾਂ, ਪਹਿਲੇ ਗੇਰ ਜੀ ਬੱਗਾ।
ਇੱਥੋਂ ਨਿਕਲਦਿਆਂ ਸਾਰ ਭਜਾਇਆ ਨਾ ਜਾਵੇ, ਤਾਂ ਕਿ ਪਿੱਛੋਂ ਲਾਈਨ ਜੇ ਕੋਈ ਵੀਰ ਰੁਕ ਵੀ ਜਾਂਦਾ ਕਿਸੇ ਵੇਲੇ ਤੇ ਲਾਈਨ ਟੁੱਟੇ ਨਾ।
ਆ ਚੱਲਿਆ ਜੇ ਵੀ ਮਹਿੰਦਰਾ ਦੋ ਸੌ ਪਝੱਤਰ ਚੱਲਿਆ ਜੇ ਸੰਭੂ ਨੂੰ ਬਈ, ਆ ਜਾਓ ਬਈ ਸੰਭੂ ਨੂੰ ਮਿਲਣ।
ਬਿਲਕੁਲ ਸਲੋ ਇੱਥੋਂ ਨਿਕਲ ਜਾਵੇ। ਇੱਥੇ ਵਲੰਟੀਅਰ ਵੀ ਖੜ ਜਾਣ, ਕਲੇਰ ਵਾਲਾ ਜੀ ਤੁਸੀਂ ਖੜ ਜਾਓ ਇੱਥੇ ਟਰੈਕਟਰਾਂ ਨੂੰ ਸਲੋ ਕਰਨ ਵਾਸਤੇ, ਸਪੀਕਰ ਦੀ ਨਹੀਂ ਸੁਣਦੇ ਕਿਸੇ ਵੇਲੇ।
ਸਲੋ ਸਲੋ, ਪਰਲੇ ਬੰਨੇ ਚਲੋ ਬਈ,
ਬਿਲਕੁਲ ਸਲੋ ਪਹਿਲੇ ਗੇਅਰ 'ਚ ਪਾ ਕੇ,
ਹੌਲੀ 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 ਵੀ, ਸਲੋ ਬਈ, ਸਲੋ ਬਈ, ਸਲੋ ਬਈ,
ਪਹਿਲੇ ਗੇਅਰ 'ਚ ਪਾ ਕੇ ਜਿਹੜਾ ਕਾਫਲਾ ਵਾ ਪਹਿਲੇ ਗੇਅਰ 'ਚ ਪਾ ਕੇ ਬਿਲਕੁਲ ਸਲੋ,
ਸਲੋ ਬਈ। ਆ ਚੱਲਿਆ ਜੇ ਬਈ, ਆ ਚੱਲਿਆ ਜੇ, ਵਿਖਾ ਦਿਓ ਬਈ। ਮਹਿੰਦਰਾ ਦੋ ਸੌ ਛਿਆਹਠ ਡੀਆਈ ਦੀ ਬਈ ਇਹ। ਇਹਦੇ ਮਗਰ ਦੋ ਟਰੈਕਟਰ ਟਰਾਲੀਆਂ ਬਈ, ਦੋ ਟਰੈਕਟਰ ਟਰਾਲੀਆਂ ਬਈ। ਰਵਾਨਾ ਹੁੰਦਾ ਹੋਇਆ ਕਾਫਲਾ ਇਦਾਂ ਹੀ ਇੱਕ ਸਾਲ ਆ ਜੇ ਛਪੰਜਾ ਵੀਹ ਨਿਊ ਨਿਊ ਹਾਲੈਂਡ, ਨਿਊ ਹਾਲੈਂਡ ਆ ਚੱਲਿਆ ਜੇ ਵੀ ਸ਼ੇਰ।
ਬਿਲਕੁਲ ਸਲੋ ਜੀ, ਬਿਲਕੁਲ ਸਲੋ ਚਲੋ, ਨਿਕਲਦੇ ਚਲੋ, ਨਿਕਲਦੇ ਚਲੋ, ਚਲੋ ਚਲੋ ਚਲੋ, ਜਾਣ ਦੋ। ਪਰਲੇ ਬੰਨੇ ਟ੍ਰੈਫਿਕ ਦਾ ਵੀ ਕੰਟਰੋਲ ਕਰਿਓ ਜੀ, ਟ੍ਰੈਫਿਕ ਦਾ ਵੀ ਕੰਟਰੋਲ ਕਰਿਓ ਪਰਿਓ।
ਠੀਕ ਆ ਜੀ, ਬਿਲਕੁਲ ਸਲੋ ਸਲੋ ਭਾਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜਦੋਂ ਚੜ੍ਹਨਾ ਵਾ ਲਾਈਨ ਤੇ ਖੱਬੇ ਹੱਥ ਆਪਣੇ ਹੱਥ ਹੀ ਰਹਿਣਾ ਆ,
ਸਰਕਾਰ ਕਿੰਨਾ ਕੁ ਚੱਲਣ ਦਿੰਦੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੇਖਣ ਨੂੰ ਨਾ ਹਟੋ ਮੇਰੇ ਵੀਰ।
ਆਪਣੇ ਖੱਬੇ ਹੱਥ ਹੀ ਰਹਿਣਾ, ਪਰਲੀ ਲੇਨ ਦੇ ਵਿੱਚ ਨਹੀਂ ਜਾਣਾ।
ਆ ਚੱਲਿਆ ਜੇ ਮੇਰੇ,
ਜਦੋਂ ਇੱਥੋਂ ਚੜ੍ਹਨਾ ਵਾ ਟਰੈਕ ਤੇ ਆਪਣੇ ਹੱਥ ਰਹਿਣਾ ਵਾ, ਕੋਈ ਵੀ ਪਰਲੇ ਟਰੈਕ ਦੇ ਵਿੱਚ ਨਾ ਜਾਵੇ।
ਠੀਕ ਆ ਜੀ, ਆ ਚੱਲਿਆ ਜੇ ਪੰਜ ਸੌ ਪਝੱਤਰ ਡੀਆਈ ਮਹਿੰਦਰਾ ਬੱਗੇ ਵਾਲਿਆਂ ਦਾ ਬਈ। ਠੀਕ ਆ ਜੀ, ਦੋ ਦੋ ਟਰੈਕਟਰ ਟਰਾਲੀਆਂ, ਦੋ ਦੋ ਟਰੈਕਟਰ ਟਰਾਲੀਆਂ ਬਈ, ਦੋ ਦੋ ਟਰੈਕਟਰ ਟਰਾਲੀਆਂ ਬਈ।
ਟ੍ਰੈਫਿਕ ਜਿਹੜੀ ਪਰਲੇ ਬੰਨੇ ਆਉਣ ਡਈ ਆ, ਉਹਨੂੰ ਵੀ ਧਿਆਨ ਨਾਲ ਗਾਈਡ ਕਰਦੇ ਰਹਿਣ। ਪਿਛਲੇ ਬੰਨੇ ਵਾਲੀ ਟ੍ਰੈਫਿਕ ਕੋਈ ਵੀ ਉਰਲੇ ਟਰੈਕ ਦੇ ਵਿੱਚ ਨਾ ਆਵੇ, ਪਰਲੇ ਟਰੈਕ 'ਚ ਕਰੀ ਜਾਓ।
ਠੀਕ ਆ ਜੀ, ਆ ਬਈ ਮੈਸੀ ਫਰੀਡਮ, ਮੈਸੀ ਫਰੀਡਮ ਬਈ।
ਆ ਦੇਖੋ ਜੀ, ਬਾਲਣ ਦਾ ਇੰਤਜ਼ਾਮ ਵੀ ਕਰਕੇ ਚੱਲੇ ਹੋਏ ਜੀ।
ਠੀਕ ਆ ਜੀ, ਆ ਚੱਲਿਆ ਜੀ ਬਾਲਣ ਆ ਜਿਹੜਾ ਸਿਆਲ ਚ ਕੰਮ ਆਉਣਾ। ਔਰ ਇਹ ਤੋਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੱਲੇ ਸੱਠ ਬੰਦੇ ਵੇਖਣ ਡਏ ਆ, ਦੋ ਸੌ ਚਾਰ ਸੌ ਬੰਦਾ ਵੇਖੇ ਬਈ।
ਵਧੀਆ ਜੀ ਵਧੀਆ। ਪਰਲੇ ਟਰੈਕ 'ਚ ਹੀ ਟ੍ਰੈਫਿਕ ਰੋਡ ਵਾਲੀ ਚੱਲੇ, ਉਰਲੇ ਟਰੈਕ 'ਚ ਰਹਿਣਾ ਹੈ ਟਰੈਕਟਰ ਆਪਣੇ ਨੇ,
ਵੱਧ ਤੋਂ ਵੱਧ ਆ ਚੱਲਿਆ ਜੇ ਸਵਰਾਜ, ਲਾਈਨ ਤੁਰੀ ਜਾਂਦੀ ਹੈ, ਜਿੰਨਾ ਵਿਖਾ ਸਕਦੇ ਵਿਖਾ ਲਾਂਗੇ ਅਸੀਂ। ਠੀਕ ਆ, ਠੀਕ ਆ, ਆ ਚੱਲਿਆ ਜੇ, ਆ ਚੱਲਿਆ ਜੇ ਫਾਰਮ ਟਰੈਕ ਸੱਠ।
ਆਪਣੇ ਟਰੈਕਟਰ ਨੇ ਉਰਲੇ ਟਰੈਕ 'ਚ ਰਹਿਣਾ ਆ।
ਠੀਕ ਆ, ਚੁਹੱਤਰ ਚਲੇ ਗਏ ਜੀ।
ਜੋ ਉੱਥੇ ਬੈਠਾ
ਸੱਤ ਸੌ ਬੰਦਾ ਚਾਹੀਦਾ, ਖਿੱਚ ਦਿਓ ਮੇਰੇ ਵੀਰ ਕੰਮ।
ਵੱਧ ਤੋਂ ਵੱਧ ਗਿਣਤੀ ਆ ਬਜ਼ੁਰਗ ਬੈਠੇ ਵਿੱਚ ਰਜਾਈਆਂ ਲੈ ਕੇ।
ਚਲੋ ਜੀ, ਚਲੋ ਚਲੋ, ਜਾਣ ਦਿਓ ਕਲੇਰ ਬੱਲਾ ਜੀ, ਜਾਣ ਦਿਓ, ਜਾਣ ਦਿਓ, ਚੱਲ ਜਾਣ ਦਿਓ।
ਠੀਕ ਹੈ ਜੀ। ਹਾਂ ਹਾਂ, ਕੋਈ ਨਹੀਂ ਕੋਈ ਨਹੀਂ।
ਥੋੜਾ ਸਲੋ, ਪਿਛਲਾ ਟਰੈਕਟਰ ਥੋੜਾ ਸਲੋ ਜਾਵੇ, ਪਿਛਲਾ ਟਰੈਕਟਰ ਗਿਆ ਪਿਆ,
ਮਹਿੰਦਰਾ ਦੋ ਸੌ ਪਝੱਤਰ ਆ ਸ਼ਹੀਦ ਸ਼ੁਭ ਕਰਨ ਦਾ ਪੋਸਟਰ ਲਾਇਆ ਹੋਇਆ ਵਾ।
ਪਤਾ ਲੱਗਣਾ ਚਾਹੀਦਾ ਵਾ ਜੀ।
ਠੀਕ ਹੈ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਇਹ ਜੀ ਜੀ
ਆ ਚੱਲੀਆਂ ਡਬਲ ਟਰੈਕਟਰ ਟਰਾਲੀਆਂ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜ਼ਿਲ੍ਹਾ ਅੰਮ੍ਰਿਤਸਰ ਤੋਂ
ਅਰਜਨ ਚੱਲਿਆ ਬਈ, ਪਿੰਡ ਜਹਾਂਗੀਰ ਦਾ, ਕੱਥੂ ਨੰਗਲ ਜ਼ੋਨ ਆ ਚੱਲੇ ਜੇ।
ਸ਼ੰਭੂ ਵਾਸਤੇ ਜਿਹੜਾ ਜਥਾ ਆ ਉਹ ਰਵਾਨਾ ਹੋ ਚੱਲਿਆ। ਅੱਜ ਤੀਹ ਤਰੀਕ ਸਵੇਰ ਦੇ ਸੱਤ ਵਜੇ, ਚਾਰ ਵਜੇ ਉੱਠੇ ਹੋਏ ਆ, ਲਗਾਤਾਰ ਦੇਖ ਸਕਦੇ ਟਰੈਕਟਰ।
ਠੀਕ ਹੈ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਠੀਕ ਆ। ਆ ਫਿਰ ਬਾਲਣ ਭਰਿਆ ਹੋਇਆ ਸੌ, ਦੋ ਸੌ, ਤਿੰਨ ਸੌ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ।
ਅਜੇ ਪਿੱਛੇ ਤੱਕ ਜ਼ੋਰਦਾਰੀ ਲਗਾਤਾਰ ਕਿਉਂਕਿ ਪਿੱਛੇ ਹਾਲੇ ਲਾਈਨ ਪੂਰੀ ਨਹੀਂ ਹੈ।
ਸੋ ਇਸ ਕਰਕੇ ਬੇਨਤੀ, ਵੱਧ ਤੋਂ ਵੱਧ ਸ਼ੇਅਰ ਕਰੋ ਮੇਰੇ ਵੀਰ,
ਧਿਆਨ ਨਾਲ ਜੀ, ਧਿਆਨ ਨਾਲ।
ਸ਼ੇਅਰ ਕਰ ਦਿਓ। ਇਹੋ ਮੀਡੀਆ ਸਾਥੋਂ ਤੁਹਾਡਾ ਦਿੱਤਾ ਭਰਾਓ। ਪੰਜ ਹਜ਼ਾਰ ਬੰਦਾ ਦੇਖਿਆ। ਚੱਲਿਆ ਜੇ ਮਹਿੰਦਰਾ, ਇਹ ਨਵਾਂ ਰੰਗ ਕਰਾਇਆ ਬਈ। ਠੀਕ ਆ। ਆ ਫੇਰ ਦੋ ਟਰੈਕਟਰ ਟਰਾਲੀਆਂ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਮਹਿੰਦਰਾ ਦੋ ਸੌ ਪੈਂਹਠ, ਠੀਕ ਆ। ਔਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੰਜ ਸੌ ਹਜ਼ਾਰ ਬੰਦਾ ਦੇਖੇ ਮੇਰੇ ਵੀਰੋ।
ਚਲੋ ਜੀ, ਚਲੋ।
ਅੱਜ ਕਿਹਾ ਸੀ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਆ ਬਈ।
ਹਾਂਜੀ ਬੱਲਾ ਜੀ,
ਆਪਣੇ ਫਾਰਮ ਟਰੈਕ ਸੱਠ ਆ, ਟਾਹਲੀ ਸਾਹਿਬ ਜ਼ੋਨ।
ਹਾਂਜੀ ਸਾਡੇ ਪਿਛਲੇ ਵੀ ਮੋਰਚੇ ਦੇ ਸੰਘਰਸ਼ੀ ਬਾਬਾ ਦੁੱਧ ਸਿੰਘ ਪਿੰਡ ਉਦੋਕੇ ਉਦੋਕੇ ਦੇ।
ਠੀਕ ਆ, ਉਦੋਂ ਕੇ ਪਿੰਡ ਅੰਮ੍ਰਿਤਸਰ ਦਾ ਬਾਈ। ਚਲੋ ਵੀ ਚਲੋ, ਆ ਚੱਲਿਆ ਜੇ ਪੁਰਾਣਾ ਇੰਟਰਨੈਸ਼ਨਲ ਲੱਗਦਾ ਵਾ ਮਹਿੰਦਰਾ, ਆਡਾ ਟਰੈਕਟਰ ਆ।
ਚਲੋ ਜੀ, ਚਲੋ ਜੀ, ਚਲੋ, ਧਿਆਨ ਨਾਲ। ਥੱਲੇ ਵਾਲੇ ਟਰੈਕ 'ਤੇ ਹੀ ਰਹਿਣਾ, ਉੱਪਰਲੇ ਟਰੈਕ 'ਤੇ ਨਹੀਂ ਜਾਣਾ।
ਸੋ ਵੱਧ ਤੋਂ ਵੱਧ ਗਿਣਤੀ ਵਿੱਚ ਸ਼ੇਅਰ ਕਰੀ ਜਾਓ। ਇੱਕ ਸੌ ਬਾਰਾਂ ਹੋ ਗਏ, ਇੱਕ ਹਜ਼ਾਰ ਬਾਰਾਂ ਚਾਹੀਦਾ ਬਾਈ, ਖਿੱਚ ਦਿਓ ਕੰਮ।
ਹਾਂਜੀ, ਚਲੋ ਜੀ, ਚਲੋ।
ਆ ਚੱਲਿਆ ਜੇ ਮਹਿੰਦਰ ਦੋ ਸੌ ਪਝੱਤਰ, ਵੇਖਣਾ ਨਾ ਹਟਿਓ, ਵੇਖਣੇ ਨਾ ਹਟਿਓ, ਘੱਟੋ ਘੱਟ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਥੱਲੇ ਵਾਲੇ ਟਰੈਕ, ਥੱਲੇ ਵਾਲੇ ਟਰੈਕ, ਪਰਲੇ ਟਰੈਕ 'ਤੇ ਨਹੀਂ ਜਾਣਾ।
ਆਹ ਤਿੰਨ ਟਰੈਕਟਰ ਟਰਾਲੀਆਂ ਬਈ, ਆਹ ਵੇਖੋ, ਆਹ ਰੇਲ ਗੱਡੀ ਚੱਲਣ ਦੀ ਬਈ, ਆਹ ਤਿੰਨ ਬਈ।
ਹਾਂ, ਤਿੰਨ ਟਰਾਲੀਆਂ ਜੀ, ਆਹ ਦੇਖੋ ਜੀ। ਹਾਂਜੀ,
ਠੀਕ ਹੈ ਜੀ। ਹਾਂਜੀ, ਆ ਚੱਲ ਰਿਹਾ ਬਈ, ਟਰੈਕਟਰਾਂ ਦੀ ਲਾਈਨ ਤੁਰੀ ਆਉਂਦੀ ਆ, ਵੇਖ ਲਓ।
ਪਰਲੇ ਟਰੈਕ ਦੇ ਵਿੱਚ ਨਾ ਜਾਇਓ, ਖੱਬੇ ਟਰੈਕ ਦੇ ਵਿੱਚ ਹੀ ਰਹਿਣਾ ਹੁਣ ਜੋ ਰੋਡ ਤੇ ਚੜਨਾ।
ਵੱਧ ਤੋਂ ਵੱਧ ਸੱਤ ਸੌ ਚੁਤਾਲੀ, ਸ਼ਾਬਾਸ਼ ਏ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ।
ਧਿਆਨ ਨਾਲ ਜੀ, ਧਿਆਨ ਨਾਲ, ਪਰਲੇ ਟਰੈਕ ਦੇ ਵਿੱਚ ਨਹੀਂ ਜਾਣਾ, ਥੱਲੇ ਵਾਲੇ ਟਰੈਕ 'ਚ ਰਹਿਣਾ ਆ, ਆਪਣੇ ਵਾਲੇ ਉਰਲੇ ਟਰੈਕ।
ਆ ਚੱਲਿਆ ਸੱਤ ਸੌ ਚੁਤਾਲੀ, ਆ ਚੱਲਿਆ ਜੇ। ਠੀਕ ਹੈ ਜੀ। ਇੱਧਰ ਵੀ ਤੁਹਾਨੂੰ ਟਰੈਕਟਰਾਂ ਦੀ ਲਾਈਨ ਦਿਖੂਗੀ ਬਿਆਸ ਵਾਲੇ ਪਾਸੇ।
ਆਹ ਪਿਛਲੇ ਬੰਨੇ ਦਿਖਾਓ ਕਰੋ ਸਾਹਿਬ, ਖਾਲੀ ਲਾਈਨ ਹਾਲੇ ਵੀ, ਉਹ ਪਿੱਛੇ ਹਾਲੇ ਵੀ ਲਾਈਨ ਖਾਲੀ ਖੜੀ।
ਹਾਂਜੀ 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 ਹਾਂਜੀ,
ਸਲੋ ਜੀ, ਸਲੋ। ਜੋ ਟਰੈਕ ਤੇ ਚੜਨਾ, ਆਪਣੇ ਵਾਲੇ ਟਰੈਕ 'ਤੇ ਚੜਨਾ, ਪਰਲੇ ਟਰੈਕ 'ਤੇ ਨਾ ਜਾਇਓ।
ਸਲੋ ਕਰਾ ਮਗਰ ਤੇ ਕਰਾ ਉਹ ਗੈਪ। ਹਾਂਜੀ, ਸਲੋ ਚਲੋ ਵੀ, ਸਲੋ ਸਲੋ ਚਲੋ। ਉਹਨੇ ਮੇਰੇ ਵੱਲ ਵੇਖਣਾ ਵੀ ਤੂੰ ਵੀ ਨਾ ਧਿਆਨ ਕਰ, ਮੇਰੇ ਵੱਲ ਕੇਰ ਬਾਅਦ ਧਿਆਨ ਰੱਖੋ, ਮੇਰੇ ਵੱਲ ਥੋੜਾ ਜਿਹਾ।
ਕਲੇਰ ਬਾਲਾ ਜੀ
ਹਾਂਜੀ ਬਈ, ਸਲੋ ਸਲੋ।
ਪਿੱਛੇ ਸਲੋ ਜੀ, ਸਲੋ ਸਲੋ, ਰੋਕੇ।
ਹਾਂਜੀ ਹਾਂ, ਮਗਰਲਾ ਰੋਕ। ਚਲੋ ਚਲੋ, ਤੁਰੇ ਚਲੋ, ਥੋੜਾ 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 ਥੋੜਾ, ਵਧੀਆ ਵਧੀਆ ਵੀ ਇੱਕ ਸੌ ਤੀਹ ਹੋ ਗਿਆ।
ਆਪ ਆਪਣੇ ਟਰੈਕ 'ਤੇ ਰਹਿ ਕੇ ਚੱਲਣਾ, ਆਪਣੇ ਟਰੈਕ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਨੱਪ ਕੇ ਲਾ ਜਾਓ। ਚੱਲ ਵੀ ਚੱਲ ਸ਼ੇਰਾ, ਵਧੀਆ ਵਧੀਆ।
ਹਾਂ, ਵਧੀਆ ਵਧੀਆ, ਉਹਨੂੰ ਗਾਂਹ ਲੰਘ ਲੈਣ ਦੇ।
ਆ ਵਲੰਟੀਅਰ ਵਲੰਟੀਅਰ ਪਿੱਛੇ ਜਾ ਕੇ ਜਿਹੜੀਆਂ ਟਰਾਲੀਆਂ ਹਲੇ ਤੱਕ ਟਰੈਕਟਰ ਸਟਾਰਟ ਨਹੀਂ ਹੋਏ, ਉਹਨਾਂ ਨੂੰ ਕਹੋ ਜੀ ਸਟਾਰਟ ਚੱਲਣ ਵਾਸਤੇ।
ਸ਼ਾਬਾਸ਼ ਏ ਬਈ, ਸ਼ਾਬਾਸ਼ ਏ, ਸ਼ਾਬਾਸ਼ ਏ, ਸ਼ਾਬਾਸ਼ ਏ। ਫੇਰ ਬਈ ਪਿੰਡ ਘਨੂਪੁਰ ਕਾਲੇ ਅੰਮ੍ਰਿਤਸਰ ਦੇ ਲਾਗੇ ਆ ਬਈ।
ਹਾਂਜੀ,
ਘਨੂਪੁਰ ਕਾਲੇ, ਮਗਰ ਕੂਲਰ ਦਿਖਣ ਡਿਆ ਬਈ ਇਹਨਾਂ ਦਾ। ਸ਼ਾਬਾਸ਼ ਏ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ, ਸ਼ੇਅਰ ਕਰ ਦਿਓ ਬਈ ਵੱਧ ਤੋਂ ਵੱਧ। ਆ ਚੱਲਿਆ ਜੇ ਛੱਤੀ ਸੌ ਤੀਹ ਨਿਊ ਹੋਲੈਂਡ, ਇਹਦੇ ਮਗਰ ਤਿੰਨ ਪਈਆਂ ਜੇ ਬਈ। ਆ ਰੇਲ ਜਾਂਦੀ ਰੇਲ ਬਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਜ਼ਾਰਾਂ ਲੋਕ ਵੇਖਣ, ਵੇਖਣ ਨਾ ਦਿਓ।
ਦੇਖੋ ਜੀ,
ਆ ਤਿੰਨ ਮੱਖਣ ਵਿੰਡੀ, ਠੀਕ ਆ ਜੀ।
ਇਹ ਸਿਟੀ ਜ਼ੋਨ ਹੈ ਜੀ, ਸ਼ਹਿਰੀ ਸ਼ਹਿਰੀ ਇਲਾਕੇ ਦੇ ਨਾਲ ਲੱਗਦੀ ਜਿਹੜੀ ਜ਼ੋਨ ਹੈ, ਉਹਦੇ ਵਿੱਚ ਉਹਦੇ ਪਿੰਡ ਹੈ।
ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਹ ਦੋ ਸੌ ਪਝੱਤਰ, ਦੋ ਟਰੈਕਟਰ ਟਰਾਲੀਆਂ ਜੋੜ ਕੇ ਬਈ। ਸ਼ਾਬਾਸ਼ ਏ ਬਈ, ਸ਼ਾਬਾਸ਼ ਏ, ਸ਼ਾਬਾਸ਼ ਏ ਬਈ। ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਆ ਚੱਲੇ ਜੇ, ਠੀਕ ਆ ਜੀ। ਆ ਵੇਖੋ ਬਾਲਣ ਦੀਆਂ ਫੇਰ ਟਰੈਕਟਰ ਟਰਾਲੀਆਂ। ਆ ਵੇਰਕੇ ਵਾਲੇ ਆ ਗਏ ਬਈ, ਦੋ ਟਰੈਕਟਰ ਟਰਾਲੀਆਂ ਇੱਕ ਪਿੰਡ ਚੋਂ ਬਈ। ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਦੋ ਸੌ ਤਿੰਨ ਸੌ ਬੰਦਾ ਵੇਖੇ ਮੇਰੇ ਵੀਰੋ। ਤੇ ਚੱਲੇ, ਤੁਹਾਡਾ ਦਿੱਤਾ ਮੀਡੀਆ ਸਾਡੇ ਕੋਲ ਇਹੀ ਆ ਬਾਈ। ਆ ਚੱਲੀਆਂ ਪੰਧੇਰਾਂ ਵਾਲੀਆਂ ਦੇ ਟਰੈਕਟਰ ਟਰਾਲੀਆਂ, ਫਾਰਮ ਟਰੈਕ ਸੱਠ।
ਹਾਂਜੀ, ਚਲੋ ਵੀਰ, ਆਪਣੇ ਆਪਣੇ ਖੱਬੇ ਟਰੈਕ 'ਤੇ ਚੜਿਓ ਆਪਣੇ ਰੋਡਵੇਜ਼ ਤੇ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਜਾ ਰਹੀਆਂ ਬਈ, ਨਿਕਲਦੀਆਂ ਹੋਈਆਂ ਸ਼ੰਭੂ ਮੋਰਚੇ ਨੂੰ ਬਾਈ।
ਇਹ ਜ਼ਿਲ੍ਹਾ ਅੰਮ੍ਰਿਤਸਰ ਤੋਂ ਵੱਡਾ ਕਾਫਲਾ ਸ਼ੰਭੂ ਬਾਰਡਰ ਲਈ ਜਿਹੜਾ ਆ, ਉਹ ਰਵਾਨਾ ਹੋ ਰਿਹਾ।
ਠੀਕ ਆ, ਹਜ਼ਾਰਾਂ ਟਰੈਕਟਰ ਟਰਾਲੀਆਂ ਕਹਿ ਰਵਾਨਾ ਕਰਾਂਗੇ, ਹੋ ਗਿਆ ਬਈ। ਸੋ ਹਜੇ ਵੀ ਮਗਰ ਆ ਰਹੀਆਂ ਅੱਠ ਸੌ ਪਚਾਸੀ, ਅੱਠ ਪਚਾਸੀ।
ਚਲੋ ਜੀ, ਜਿਹੜੇ ਬੈਗ ਵਾਲੇ ਵੀਰ ਮੇਰੇ ਬੈਗ ਬੱਸ ਵਾਲੇ ਆ, ਚੜ੍ਹ ਜਾਓ ਟਾਈਮ ਦੇ ਨਾਲ।
ਵੱਧ ਤੋਂ ਬਈ ਸ਼ੇਅਰ ਕਰ ਦਿਓ ਬਈ। ਹਜੇ ਵੀ ਲਾਈਨ ਆ ਵੇਖੋ, ਜਿਵੇਂ ਤੁਹਾਨੂੰ ਦਿਖਾ ਰਿਹਾ, ਹਜੇ ਲਾਈਨ ਨਹੀਂ ਟੁੱਟ ਰਹੀ। ਆ ਉਹ ਵੇਖੋ, ਆਹ ਉੱਥੋਂ ਤੱਕ ਲੈਣਾ ਹੀ ਲੈਣਾ ਵਾ।
ਬੇਨਤੀ ਹੈ ਟਰੈਕਟਰ ਵਾਲਿਆਂ ਨੂੰ ਵੀ ਆਪਣੇ ਟਰੈਕ ਦੇ ਵਿੱਚ ਰੱਖਣ।
ਠੀਕ ਆ, ਐ ਐ ਚੱਲ ਰਿਹਾ ਬਈ।
ਚਲੋ ਟਰੈਕ ਵਾਲਾ ਜੀ, ਚਲੋ ਆ ਕੇ ਪਿੱਛੇ ਕਰ ਜਾਓ, ਜਾਮ ਲੱਗ ਰਿਹਾ।
ਚਲੋ ਵੀ ਚਲੋ, ਸ਼ਾਬਾਸ਼ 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 ਬਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਦੋ ਸੌ ਬਤਾਲੀ ਆ, ਇੱਕ ਸੌ ਬਤਾਲੀ ਵੇਖਣ ਦੇ ਆ, ਪੰਜ ਹਜ਼ਾਰ ਬੰਦਾ ਚਾਹੀਦਾ।
ਜ਼ੋਨ ਅਜਨਾਲਾ ਤੋਂ ਜੀ, ਬਾਰਡਰ ਏਰੀਆ ਚੋਂ।
ਸ਼ੇਅਰ ਕਰੋ, ਵੇਖਣ ਨੂੰ ਨਾ ਹਟੋ ਮੇਰੇ ਵੀਰ। ਚਲੋ ਵੀ ਚਲੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਰਿਹਾ ਬਈ ਨੌ ਸੌ ਐਫ ਏ ਲਿਖਿਆ ਡੀ ਆਈ।
ਚਲੋ ਜੀ, ਚਲੋ ਚਲੋ ਚਲੋ, ਪਤਾ ਚਲਾਈ ਜਾਓ, ਸਲੋ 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 ਵਗੈਰਾ ਚੱਲੀ ਜਾਈਏ, ਸਲੋ।
ਦੋ ਟਰੈਕਟਰ ਟਰਾਲੀਆਂ ਬਈ, ਦੋ ਟਰੈਕਟਰ ਟਰਾਲੀਆਂ ਕਾਫਲਾ ਰਵਾਨਾ ਹੁੰਦਾ ਹੋਇਆ ਸ਼ੰਭੂ ਮੋਰਚੇ ਨੂੰ ਬਈ।
ਇਹ ਜੀ ਗੁਰਦਾਸ ਵਿਸ਼ੋਆ
ਆ ਗੁਰਦਾਸ ਵਡੋਆ ਜਨਾਲੇ ਚੋਂ ਬਈ।
ਜ਼ੋਨ ਤੋਂ, ਇਹ ਵੀ ਬਾਰਡਰ ਦਾ ਏਰੀਆ ਜੀ ਸਾਡਾ, ਉਧਰੋਂ ਵੇਖ ਸਕਦੇ ਤੁਸੀਂ ਬਿਲਕੁਲ।
ਹਾਂ, ਚਲੋ ਵੀ ਚਲੋ, ਸ਼ਾਬਾਸ਼। ਚਲੋ ਵੀ ਚਲੋ। ਆ ਵੀ ਜਾਂਦੇ ਹੋਏ ਮਹਿੰਦਰਾ ਦੋ ਪਚਾਸੀ ਆ ਆ ਰਿਹਾ ਟੇਕ ਸਿੰਘ ਝੰਡੇ।
ਹਾਂਜੀ,
ਵੇਖ ਲਓ ਜਿੰਨਾ ਅਸੀਂ ਵਿਖਾ ਸਕਦੇ, ਕਿੰਨਾ ਸਮਾਂ ਲੱਗ ਗਿਆ ਰਫਾਲ ਰਵਾਨਾ ਕਰਦਾ ਹੋਇਆ। ਵੱਡੇ ਪੱਧਰ ਤੇ ਟਰੈਕਟਰ ਟਰਾਲੀਆਂ ਦਾ ਕਾਫਲਾ ਸ਼ੰਭੂ ਮੋਰਚੇ ਨੂੰ ਰਵਾਨਾ ਹੁੰਦਾ ਹੋਇਆ ਮੇਰੇ ਵੀਰੋ।
ਸ਼ਾਬਾਸ਼ ਭਾਈ ਸ਼ਾਬਾਸ਼, ਚਲੋ ਵੀ ਚਲੋ ਵੱਡੇ ਪੱਧਰ ਤੇ। ਸ਼ਾਬਾਸ਼ ਭਾਈ ਮਹਿੰਦਰਾ, ਸ਼ਾਬਾਸ਼ ਭਾਈ ਸ਼ਾਬਾਸ਼। ਅੱਗੇ ਆ ਰਿਹਾ ਨਿਊਜ਼ੀਲੈਂਡ ਰਫੜ, ਗਾਣਾ ਲੱਗਾ ਭਾਈ, ਵੇਖ ਗਿਆ ਕਹਿੰਦਾ ਇੰਡੀਆ ਦਾ ਮੀਡੀਆ, ਕਿਸਾਨ ਕਹਿੰਦਾ ਬੀਬੀਸੀ ਤੇ ਛਾਏ ਹੋਏ ਨੇ। ਲੱਗਾ ਰਿਕਾਰਡ ਭਾਈ, ਸ਼ਾਬਾਸ਼ ਹੈ ਭਾਈ। ਸੋਨਾਲੀਕਾ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਜਾਂਦੇ ਹੋਏ ਭਾਈ ਸ਼ੰਭੂ ਮੋਰਚੇ ਨੂੰ ਕਾਫਲਾ ਰਵਾਨਾ ਹੋਇਆ। ਸ਼ੰਭੂ ਮੋਰਚੇ ਨੂੰ ਹਜੇ ਵੀ ਭਾਈ ਲਾਈਨ ਟੁੱਟ ਨਹੀਂ ਰਹੀ, ਐਦਾਂ ਲਾਈਨ ਤੁਰੀ ਆਉਂਦੀ ਆ। ਹਜੇ ਵੀ ਲਾਈਨ ਤੁਸੀਂ ਵੇਖੋਗੇ ਉਹ ਮਗਰੋਂ ਤੱਕ ਹੈਗੀ ਆ। ਬਹੁਤ ਵੱਡੇ ਪੱਧਰ ਤੇ ਤੁਰਦਾ ਹੋਇਆ ਲਾਈਨ ਪੂਰੀ ਜਾਂਦੀ ਹੋਈ ਤੁਹਾਨੂੰ ਮੈਂ ਵਿਖਾ ਰਿਹਾ ਵਾਂ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਧਰਲੇ ਪਾਸੋਂ ਵਿਖਾ ਲਈ ਜਾਊਂਗਾ। ਵੱਧ ਤੋਂ ਵੱਧ ਆਹ ਲਾਈਨ ਚੱਲਦੀ ਹੋਈ, ਵੱਧ ਤੋਂ ਵੱਧ ਮੇਰੇ ਵੀਰ ਸ਼ੇਅਰ ਕਰੀ ਜਾਇਓ, ਵੱਧ ਤੋਂ ਵੱਧ ਮੇਰੇ ਵੀਰ ਆ ਪੰਜ ਸੌ ਬੰਦਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਖਿੱਚ ਦਿਓ ਕੰਮ ਜਰਾ, ਠੀਕ ਆ। ਸਲੋ ਕਨੈਕਸ਼ਨ ਹੋ ਰਿਹਾ ਬਈ, ਹਾਂ ਸਰਕਾਰ ਸਲੋ ਕਰਦੀ ਕਨੈਕਸ਼ਨ ਸਾਡਾ, ਠੀਕ ਆ।
ਹਾਂਜੀ, ਬਿਲਕੁਲ ਸਲੋ ਚਲੋ ਜੀ, ਸਲੋ ਚਲੋ। ਜਦੋਂ ਟਰੈਕ ਤੇ ਚੜ੍ਹਨਾ, ਆਪਣੇ ਟਰੈਕ 'ਚ, ਪਰਲੇ ਟਰੈਕ 'ਚ ਨਹੀਂ ਜਾਣਾ।
ਵੱਧ ਤੋਂ ਵੱਧ ਦੇ ਦਿਓ, ਲੈ ਜਾਓ, ਲੈ ਜਾਓ ਨੱਪ ਕੇ ਜਰਾ ਦੋ ਸੌ ਤੱਕ ਪਹੁੰਚਾ ਦਿਓ ਮੇਰੇ ਵੀਰ। ਹੋ ਗਿਆ ਇੱਕ ਸੌ ਤਰਵੰਜਾ, ਖਿੱਚ ਲਓ, ਖਿੱਚ ਲਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਜਿੰਨਾ ਕੁ ਵਿਖਾ ਸਕਦੇ ਵਿਖਾਉਨੇ ਤੁਹਾਨੂੰ। ਕਾਫਲਾ ਰਵਾਨਾ ਹੁੰਦਾ ਹੋਇਆ, ਸ਼ਾਬਾਸ਼ ਏ ਬਈ, ਕਾਫਲਾ ਰਵਾਨਾ ਹੁੰਦਾ ਹੋਇਆ ਮੇਰੇ ਵੀਰ। ਸ਼ੰਭੂ ਬਾਰਡਰ ਤੋਂ, ਸ਼ੰਭੂ ਬਾਰਡਰ ਨੂੰ ਬਿਆਸ ਤੋਂ, ਬਿਆਸ ਤੋਂ ਕਾਫਲਾ ਰਵਾਨਾ ਹੁੰਦਾ ਹੋਇਆ ਮੇਰੇ ਵੀਰੋ। ਇੱਕ ਸੌ ਸੱਠ ਹੋ ਗਏ, ਖਿੱਚ ਦਿਓ, ਕਰ ਦਿਓ ਸ਼ੇਅਰ। ਦੋ ਸੌ ਚੌਂਹਠ ਹੋ ਗਏ ਮੇਰੇ ਵੀਰ, ਲੈ ਜਾਓ ਨੱਪ ਕੇ। ਨਿਊ ਨਿਊ ਹਾਲੈਂਡ ਛੇ ਤੋਂ ਛਿਆਹਠ ਹੋ ਗਏ, ਸੱਤਰ ਹੋ ਗਏ, ਦੋ ਸੌ ਤੇ ਪਹੁੰਚਾ ਦਿਓ ਮੇਰੇ ਵੀਰ, ਖਿੱਚ ਦਿਓ, ਖਿੱਚ ਦਿਓ। ਫਾਰਮ ਟਰੈਕ ਸੱਠ ਚੱਲ ਰਿਹਾ ਮੇਰੇ ਵੀਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨਾ ਕੁ ਅਸੀਂ ਵਿਖਾ ਸਕਦੇ ਆ ਉਹਨਾਂ ਤੁਹਾਨੂੰ ਵਿਖਾਲੀ ਜਾਣੇ ਆ ਭਰਾਓ, ਅਸੀਂ ਵੀ ਜਾਣਾ।
ਚਲੀਏ ਜੀ, ਚਲੀਏ, ਚਲੀਏ ਸਲੋ। ਪਰਲੇ ਟਰੈਕ 'ਚ ਨਹੀਂ, ਆਪਣੇ ਟਰੈਕ 'ਚ, ਉਰਲੇ ਟਰੈਕ 'ਚ ਹੀ ਰਿਓ।
ਤੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਮੇਰੇ ਵੀਰ।
ਪਰਲੇ ਟਰੈਕ 'ਚ ਟ੍ਰੈਫਿਕ ਚੱਲ ਰਹੀ ਆ, ਆਪਣੇ ਖੱਬੇ ਟਰੈਕ 'ਚ ਹੀ ਰਹਿਣਾ।
ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਲੰਮੀ ਲਾਈਨ ਹੈ ਹਾਲੇ ਵੀ, ਜਿੰਨਾ ਕੁ ਤੁਹਾਨੂੰ ਵਿਖਾ ਸਕਦੇ ਵਿਖਾ ਦਿੱਤਾ ਬਈ। ਮੈਂ ਸਰਵਣ ਸਿੰਘ ਪੰਧੇਰ, ਜਿਵੇਂ ਦੋਵੇਂ ਫੋਰਮਾਂ ਨੇ ਫੈਸਲਾ ਕੀਤਾ ਸੀਗਾ ਕਿ ਅਸੀਂ ਮੋਰਚਿਆਂ ਨੂੰ ਹੋਰ ਮਜ਼ਬੂਤ ਤੇ ਤੇਜ਼ ਕਰਾਂਗੇ, ਉਸੇ ਲੜੀ ਤਹਿਤ ਅੱਜ ਪੂਰੇ ਪੰਜਾਬ 'ਚ ਟਰੈਕਟਰ ਟਰਾਲੀਆਂ ਤਿਆਰ ਹੋ ਰਹੀਆਂ, ਅੰਮ੍ਰਿਤਸਰ 'ਚ ਵੀ, ਤੇ ਹੁਣ ਟਰੈਕਟਰ ਟਰਾਲੀਆਂ ਜਿਹੜੀਆਂ ਬਿਆਸ ਨੂੰ ਚਾਲੇ ਪਾ ਰਹੀਆਂ। ਰਾਤ ਵੱਡਾ ਇਕੱਠ ਬਿਆਸ ਤੇ ਹੋਏਗਾ ਔਰ ਕੱਲ ਚਾਲੇ ਪਾਵਾਂਗੇ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ, ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ ਚੰਗੀ ਦਿਹਾੜੀ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ, ਫਸਲੀ ਬੀਮਾ ਯੋਜਨਾ, ਇਸ ਕਿਸਮ ਦੀਆਂ ਮੰਗਾਂ ਸਾਡੀਆਂ ਹੈਗੀਆਂ ਨੇ। ਔਰ ਸਰਕਾਰ ਲਗਾਤਾਰ, ਸਰਕਾਰ ਦੀਆਂ ਏਜੰਸੀਆਂ ਸਾਨੂੰ ਖੋਰਾ ਲਾਉਣ ਤੇ ਲੱਗੀਆਂ ਹੋਈਆਂ। ਅਸੀਂ ਜਿਹੜੀ ਅੰਮ੍ਰਿਤਸਰ ਦੇ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਜੀ ਜਿਹੜੇ ਬੁੱਤ ਨੂੰ ਏਜੰਸੀਆਂ ਵੱਲੋਂ ਸਾਡਾ ਮੰਨਣਾ ਏਜੰਸੀਆਂ ਦਾ ਕਾਰਾ ਹੋ ਸਕਦਾ, ਜਿੰਨਾ ਵੀ ਸ਼ਰਾਰਤੀਆਂ ਨੇ ਨੁਕਸਾਨ ਪਹੁੰਚਾਇਆ, ਇਸ ਘਟਨਾ ਦੀ ਨਿੰਦਾ ਕਰਦੇ ਹਾਂ ਔਰ ਉਹਨਾਂ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕਰਦੇ ਹਾਂ। ਮੈਂ ਫੇਰ ਅਪੀਲ ਕਰਦਾ ਆਪਣੇ ਸਾਰੇ ਧਾਰਮਿਕ ਸੰਸਥਾਵਾਂ ਦੇ ਮੁਖੀਆਂ ਨੂੰ, ਆਮ ਜਨਤਾ ਨੂੰ ਵੀ ਜਦੋਂ ਅੰਦੋਲਨ ਦੇਸ਼ ਵਿਆਪੀ ਚੱਲਿਆ ਜਾਂਦਾ ਵਾ, ਛੱਬੀ ਜਨਵਰੀ ਨੂੰ ਸਰਕਾਰ ਹਿਲਾਤੀ ਦੇਸ਼ ਦੇ ਕਿਸਾਨਾਂ ਨੇ, ਲਗਭਗ ਪੰਦਰਾਂ ਸੋਲਾਂ ਸੂਬਿਆਂ 'ਚ ਪ੍ਰੋਗਰਾਮ ਹੋਣ ਦੀਆਂ ਖਬਰਾਂ ਆ ਗਈਆਂ ਸਾਨੂੰ, ਜਿਹੜਾ ਸਾਂਝਾ ਲਗਭਗ ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਨੇ ਇਹ ਪ੍ਰੋਗਰਾਮ ਕੀਤਾ। ਇਸ ਕਰਕੇ ਉਹ ਜਿਹੜੇ ਲੋਕਾਂ ਦੀ ਸਮਾਜਿਕ ਏਕਤਾ ਨੂੰ ਤੋੜਨਾ ਚਾਹੁੰਦੇ, ਇਸ ਕਰਕੇ ਅਸੀਂ ਅਪੀਲ ਕਰਦੇ ਵੀ ਧਾਰਮਿਕ ਡੇਰਿਆਂ ਦੀ ਸੁਰੱਖਿਆ ਕੀਤੀ ਜਾਵੇ, ਉੱਥੇ ਕੋਈ ਅਜਿਹਾ ਕਾਰਾ ਨਾ ਕਰੇ। ਪਹਿਲੋਂ ਵੀ ਪੰਜਾਬ ਨੇ ਸੰਤਾਪ ਬੜਾ ਝੇਲਿਆ ਵੀ ਇਹ ਮਸਲਾ ਹੋਰ ਬੰਨੇ ਤੁਰ ਪਵੇ, ਕਿਉਂਕਿ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਜਿੱਤਣ ਦੇ ਰਾਹ ਤੇ ਤੁਰਿਆ ਹੈਗਾ ਵਾ।